ਅ ਕਰੀਬ 2 ਘੰਟੇ ਪਹਿਲੇ ਸਾਨੂੰ ਇਹ ਇਤਲਾ ਮਿਲੀ ਸੀ ਕਿ ਸਾਡੀ ਜਿਹੜੀ ਇੱਕ ਵਾਰਦਾਤ ਹੋਈ ਸੀ ਅੱਜ ਤੋਂ ਕੁਝ ਦਿਨਾਂ ਪਹਿਲਾਂ ਜਿਹਦੇ ਵਿੱਚ ਇੱਕ ਕਾਰੋਬਾਰੀ ਦੇ ਆਫਿਸ ਦੇ ਉੱਤੇ ਕੁਝ ਨਾਮਲੂ ਵਿਅਕਤੀ ਗਏ ਸਨ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਉਹਦੇ ਜਿਹੜਾ ਗਲਾਸ ਦਾ ਗੇਟ ਸੀਗਾ ਮੈਨਿਟ ਉੱਤੇ ਫਾਇਰ ਕਰਕੇ ਹੀ ਤੇ ਕੁਝ ਜਿਹੜਾ ਕੈਸ਼ ਸੀਗਾ ਉਹ ਖੋਹ ਕੀਤਾ ਗਿਆ ਸੀ ਉਸੇ ਇਤਲਾ ਦੇ ਕੰਮ ਕਰਦੇ ਹੋਏ ਅੱਜ ਮਾਰਨਿੰਗ ਸਾਡੇ ਐਸ ਐਚ ਓ ਸਾਹਿਬ ਨੂੰ ਇਤਲਾ ਸੀਗੀ ਤੇ ਉਹ ਮੋਗੇ ਜਾ ਕੇ ਫੋਟੋਜ਼ ਵਗਰੇ ਵੈਰੀਫਾਈ ਕਰਾਂਗੇ ਤੇ ਉੱਥੇ ਜਿਹੜਾ ਹੈਗਾ ਦੋ ਬੰਦੇ ਜਿਹੜੇ ਸੀਗੇ ਆਪਣੇ ਜੈਦੀਪ ਤੇ ਬਸੰਤ ਉਹਨਾਂ ਨੂੰ ਵਾਪਸੀ ਦੇ ਵਿੱਚ ਨਾਮਿਨੇਟ ਕੀਤਾ ਤੇ ਫਿਰ ਸਾਨੂੰ ਇਤਲਾਹ ਸੀ ਕਿ ਆਪਣਾ ਜਿਹੜਾ ਅੰਬੇ ਮਾਜਰਾ ਫੋਕਲ ਪੁਆਇੰਟ ਜਿਹੜਾ ਰੋਡ ਹੈਗਾ ਇਹਦੇ ਵਿੱਚ ਇਹ ਇਸ ਏਰੀਏ ਦੇ ਵਿੱਚ ਫਿਲਹਾਲ ਮੌਜੂਦ ਹਨ ਤੇ ਫਿਰ ਜਿਹੜੀ ਹੈਗੀ ਕੋਈ ਨਾ ਕੋਈ ਵਾਰਦਾਤ ਦੇਣ ਦੇ ਇਰਾਦੇ ਦੇ ਨਾਲ ਇੱਥੇ ਜਿਹੜੇ ਹੈਗੇ ਆ ਰੈਕੀ ਕਰ ਰਹੇ ਹਨ ਤੇ ਨਾ ਇਤਲਾਹ ਮਿਲਦੇ ਹੀ ਜਿਹੜੀ ਹੈਗੀ ਆਪਣੀ ਸਾਡੀ ਸੀਆਈਏ ਦੀ ਟੀਮ ਤੇ ਐਸਐਚਓ ਗੋਵਿੰਦ ਗਣ ਇਹਨਾਂ ਦੀ ਪਾਲ ਕਰਨ ਇਸ ਏਰੀਏ ਦੇ ਵਿੱਚ ਆ ਗਏ ਤੇ ਜਦੋਂ ਇਥੇ ਆਪਣਾ ਗੰਨੇ ਨਾਲੇ ਕੋਲ ਪਹੁੰਚੇ ਤੇ ਉੱਥੇ ਜਿਹੜੇ ਉਹ ਦੋਨੋਂ ਬੰਦੇ ਸੀਗੇ ਉਹ ਇੱਕ ਸਪਲੈਂਡਰ ਜਿਹੜੀ ਸੀਗੀ ਵਿਦਾਊਟ ਨੰਬਰ ਪਲੇਟ ਉੱਤੇ ਸਵਾਰ ਸੀ ਤੇ ਜਦੋਂ ਵੀ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਉਹ ਇੱਕ ਕੱਚੇ ਰਸਤੇ ਜਿਹੜੀ ਸੀਗੇ ਉਹਦੇ ਉੱਤੇ ਭੱਜਣ ਲੱਗੇ ਤੇ ਜਦੋਂ ਉਹਨਾਂ ਦਾ ਪਿੱਛਾ ਸਾਡੀ ਪੁਲਿਸ ਪਾਰਟੀ ਕਰ ਰਹੀ ਸੀ ਤੇ ਅੱਗੇ ਜਾ ਕੇ ਉੱਥੇ ਇੱਕ ਮਿੱਟੀ ਦਾ ਢੇਰ ਹੈਗਾ ਉਹਦੇ ਜਾ ਕੇ ਉਹ ਡਿੱਗ ਪਏ ਤੇ ਉਹਨਾਂ ਨੇ ਫਿਰ ਸਾਡੀ ਜਿਹੜੀ ਪੁਲਿਸ ਪਾਰਟੀ ਸੀਗੀ ਜਿਹਨੂੰ ਐਸਐਚਓ ਗੋਬਿੰਦਗੜ ਅਸ਼ਦੀਪ ਲੀਡ ਕਰ ਰਹੀ ਸੀਗੀ ਤੇ ਨਾਲ ਸੀਆਈਏ ਵੀ ਸੀਗੇ ਉਹਨਾਂ ਦੇ ਨਾਲ ਤੇ ਉਹਨਾਂ ਨੇ ਉਹਨਾਂ ਨੇ ਫਿਰ ਜਵਾਬੀ ਫਾਇਰ ਦੇ ਵਿੱਚ ਉਹਨਾਂ ਨੇ ਵੀ ਫਾਇਰਿੰਗ ਕੀਤੀ ਇਹਦੇ ਵਿੱਚ ਜਿਹੜੇ ਦੋਨੋਂ ਬੰਦੇ ਸੀਗੇ ਜੈਦੀਪ ਤੇ ਬਸੰਤ ਇਹ ਇਹਨਾਂ ਨੂੰ ਜਿਹੜੀ ਹੈਗੀ ਆ ਲੋਅਰ ਬੋਡੀ ਪਾਰਟ ਤੇ ਜਿਹੜੀ ਹੈਗੀ ਬੁਲੇਟ ਇੰਜਰੀਜ਼ ਹੈਗੀਆਂ ਤੇ ਇਹਦੇ ਨਾਲ ਨਾਲ ਸਾਡਾ ਵੀ ਇੱਕ ਜਿਹੜਾ ਮੁਲਾਜ਼ਮ ਹੈ ਉਹਨੂੰ ਵੀ ਚੜੀਟਾ ਵਜੀਆਂ ਉਹ ਡਿੱਗ ਪਿਆ ਸੀਗਾ ਤੇ ਉਹਨੂੰ ਵੀ ਚੜੀਟਾ ਵਜੀਆਂ ਤੇ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਫਿਲਹਾਲ ਆਊਟ ਆਫ ਡੇਂਜਰ ਹੈ ਅਦੇ ਨਾਲ ਨਾਲ ਜਿਹੜਾ ਇਹ ਜਿਹੜੇ ਦੋਨੋਂ ਸੀਗੇ ਦੋਸ਼ੀ ਜਨਾਂ ਦਾ ਕਿ ਨਾ ਜਦੀਪ ਤੇ ਬਸੰਤ ਇਹ ਫਿਲਹਾਲ ਫੌਰੀ ਤੌਰ ਤੇ ਇਹਨਾਂ ਨੂੰ ਜਿਹੜੀ ਹੈਗੀ ਆ ਮੈਡੀਕਲ ਟਰੀਟਮੈਂਟ ਇਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਹੈ ਤੇ ਫਿਲਹਾਲ ਇਹ ਸਿਵਲ ਹਸਪਤਾਲ ਦਾਖਲਨ ਅੱਗੇ ਇਸ ਕੇਸ ਦੀ ਤਫਤੀਸ਼ ਤੇ ਅੱਜ ਜਿਹੜਾ ਇਨਸੀਡੈਂਟ ਹੋਇਆ ਇਸ ਸੰਬੰਧੀ ਅਗਲੀ ਕਾਰਵਾਈ ਜਿਹੜੀ ਹੈਗੀ ਉਹ ਅਮਲ ਚ ਚੱਲਦੀ ਜਾ ਰਹੀ ਹੈ ਇੱਥੇ ਬੇਸਿਕਲੀ ਜਦੋਂ ਇੱਥੇ ਦੋਨਾਂ ਕੋਲ ਲੈ ਕੇ ਕਸਲਾ ਸੀਗਾ ਜਿਹੜਾ 32 ਬੋਰ ਦਾ ਦੇਸੀ ਪਿਸਤਲ ਜਿਹੜਾ ਸੀਗਾ ਅਨਲਾਈਸੈਂਸੀ ਵੈਪਨ ਦੋਨਾਂ ਕੋਲ ਸੀਗਾ ਜਿਹਦੀ ਵਰਤੋਂ ਕਰਕੇ ਉਹਨਾਂ ਨੇ ਸਾਡੀ ਜਿਹੜੀ ਸੀਗੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਉਹ ਦੋਨੋਂ ਹੀ ਜਿਹੜੇ ਵੈਪਨ ਹੈਗੇ ਆ ਉਹ ਸਾਡੀ ਪਾਰਟੀ ਨੇ ਬਰਾਮਦ ਕਰ ਲਏ ਤੇ ਅੱਗੇ ਜਿਹੜੀ ਹੈਗੀ ਆ ਇਸ ਮੁਕਦਮੇ ਦੀ ਤਫ਼ਤੀਸ਼ ਅੱਲੇ ਜਾਰੀ ਹੈ ਇਹ ਦੋਨੋਂ ਹੀ ਜਿਹੜੇ ਮੁੱਗੇ ਦੇ ਵਸਨੀਕ ਹਨ ਤੇ ਉਸ ਏਰੀਆ ਤੋਂ ਬਿਲੋਂਗ ਕਰਦੇ ਆ ਤੇ ਸਾਨੂੰ ਇਤਲਾ ਸੀਗੀ ਕਿ ਜਿਹੜਾ ਸਾਡੇ ਅਸਤੋਹੀ ਕਰੀਬ 3-4 ਦਿਨ ਪਹਿਲੇ ਇੱਕ ਵਾਰਦਾਤ ਹੋਈ ਹੈ ਜਿਹੜੀ ਆਪਣਾ ਪ੍ਰੀਤਨਗਰ ਦੇ ਏਰੀਆ ਦੇ ਵਿੱਚ ਉਹਦੇ ਵਿੱਚ ਜਿਹੜੀ ਹੈਗੇ ਲੱਖ ਰੁਪਏ ਜਿਹੜਾ ਕੂਤ ਲੇ ਗੋ ਜੀ ਉਹਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਸਮੂਲੀਅਤ ਜਿਸ ਕਰਕੇ ਇਹਨਾਂ ਦੀ ਭਾਲ ਸਾਨੂੰ ਇਤਲਾ ਸੀਗੀ ਕਿ ਸਾਡੀ ਪੁਲਿਸ ਪਾਰਟੀ ਇਹਨਾਂ ਦੀ ਭਾਲ ਕਰ ਰਹੀ ਸੀਗੇ ਜਿਨ੍ਹਾਂ ਨੂੰ ਦੇਖ ਕੇ ਜਦੋਂ ਇਹ ਦੋਨੋਂ ਭੱਜਣ ਲੱਗੇ ਤੇ ਡਿੱਗ ਪਏ ਤੇ ਸਾਡੀ ਪੁਲਿਸ ਪਾਰਟੀ ਦੇ ਨਾਲ ਨੇ ਫਾਇਰ ਕੀਤਾ ਇਨਾਂ ਦੀ ਫਾਇਰਿੰਗ ਚ ਤਾਂ ਨਹੀਂ ਕਿਸੇ ਆਪਣੇ ਮੁਲਾਜ਼ਮ ਨੂੰ ਸੱਟ ਲੱਗੀ ਜੀ ਇਹਨਾਂ ਨੇ ਸਾਡੀ ਇਹਨਾਂ ਦੀ ਫਾਇਰਿੰਗ ਤੇ ਸਾਡੀ ਜਿਹੜੀ ਗੱਡੀ ਸੀ ਗੱਡੀ ਤੇ ਕਾਫੀ ਜਿਹੜੀਆਂ ਕਿ ਬੁਲੇਟ ਇੰਜਰੀਜ਼ ਲੱਗੀਆਂ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਸਾਡੇ ਇੱਕ ਮੁਲਾਜ਼ਮ ਡਿੱਗਣ ਕਰਕੇ ਜ਼ਖਮੀ ਹੋਇਆ ਹੈ ਬਟ ਸਾਡੇ ਮੁਲਾਜ਼ਮਾਂ ਦਾ ਬਚਾਅ ਹੋ ਗਿਆ ਫਿਰ ਵੀ ਤੇ ਜਿਹੜਾ ਜ਼ਖਮੀ ਹੋਇਆ ਮੁਲਾਜ਼ਮ ਉਹਨੂੰ ਅਸੀਂ ਜਿਹੜੀ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਤਾਂ ਕਿ ਉਹਦਾ ਜੋ ਵੀ ਉਹਦਾ ਮੈਡੀਕਲ ਟ੍ਰੀਟਮੈਂਟ ਹੈ ਉਹ ਅਸੀਂ ਉਹਨੂੰ ਮਈਆ ਕਰਾ ਦਿੱਤਾ ਸਮਝੋ